ਉੱਥੇ ਅੱਜ ਗੁਰਦੁਆਰਾ ਬਣਿਆ ਹੋਇਆ, ਗੁਰਦੁਆਰਾ ਮੋੜੀ ਸਾਹਿਬ। ਤੇ ਫਿਰ ਮਹਾਰਾਜ ਨੇ ਪਿਆਰ ਵਿੱਚ ਆ ਕੇ ਕਿਹਾ ਸੀ, ਰੂਪਿਆ, ਤੂੰ ਗੁਰੂ ਦੇ ਚਰਨ ਮੰਗ ਲਏ ਨੇ, ਜੇ ਰਾਜ ਮੰਗ ਲੈਂਦੇ, ਰਾਜ ਇੱਕ ਪੀੜ੍ਹੀ ਤੱਕ ਰਹਿ ਸਕਦਾ ਹੈ, ਦੋ ਪੀੜ੍ਹੀਆਂ ਤੱਕ ਰਹਿ ਸਕਦਾ ਹੈ, ਚੌਂ ਪੀੜ੍ਹੀਆਂ ਤੱਕ ਰਹਿ ਸਕਦਾ ਹੈ। ਇੱਕ ਦਿਨ ਰਾਜ ਬਿਨਸ ਜਾਂਦਾ ਹੈ, ਇੱਕ ਦਿਨ ਰਾਜ ਵਿਗੜ ਜਾਂਦਾ ਹੈ। ਤੇ ਹਜ਼ੂਰ ਨੇ ਪਿਆਰ ਨਾਲ ਕਿਹਾ, ਰੂਪਿਆ, ਤੂੰ ਗੁਰੂ ਦੇ ਚਰਨ ਮੰਗੇ ਨੇ, ਜਾਂ ਸਦੀਆਂ ਤੱਕ ਤੇਰਾ ਨਾਮ ਰਹਿਣਾ, ਜਿੱਥੋਂ ਤੱਕ ਨਜ਼ਰ ਪੈਂਦੀ ਹੈ ਉੱਥੋਂ ਤੱਕ ਤੇਰੇ ਨਾਮ ਤੇ ਪਿੰਡ ਵਸਣਗੇ। ਅੱਜ ਤੁਸੀਂ ਮੋਗਾ ਟੱਪ ਜਾਓ ਇੱਧਰ ਮਾਲਵੇ ਵੱਲ ਨੂੰ, ਤਾਂ ਇੱਕ ਪਿੰਡ ਨਹੀਂ, ਅਨੇਕਾਂ ਹੀ ਪਿੰਡ ਭਾਈ ਸਾਹਿਬ ਦੇ ਨਾਮ ਉੱਤੇ ਵਸੇ ਹੋਏ ਨੇ। ਉੱਥੋਂ ਚੱਲੋ ਗੁਰਦੁਆਰਾ ਮੋੜੀ ਸਾਹਿਬ ਤੋਂ, ਭਾਈ ਰੂਪੇ ਕੀ ਸਮਾਧ ਭਾਈ, ਤਲਵੰਡੀ ਭਾਈ, ਬਵੀਹਾ ਭਾਈ, ਠੱਠੀ ਭਾਈ, ਭਗਤਾ।